Rajwinder Singh 1313 channel ਤੇ ਵੇਖ ਰਹੇ ਦਰਸ਼ਕਾਂ ਦਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪੱਤਰਕਾਰ ਰਾਜਵਿੰਦਰ ਸਿੰਘ ਕਲਾਲ ਮਾਜਰਾ। ਦਰਸ਼ਕੋ, ਅੱਜ ਪਿੰਡ ਨਿਹਾਲੂਵਾਲ ਵਿਖੇ ਪਹੁੰਚੇ ਹਾਂ, ਜਿੱਥੇ ਕਿ ਸਰਪੰਚੀ ਦੇ ਵਿੱਚ ਲੇਡੀਜ਼ ਬੀਬੀ ਕਰਮਜੀਤ ਕੌਰ ਜੀ ਮੈਦਾਨ ਦੇ ਵਿੱਚ ਉਤਰੇ ਨੇ। ਸੋ ਉਹਨਾਂ ਤੋਂ ਆਪਾਂ ਪਿੰਡ ਦੇ ਕੰਮਾਂ ਕਾਰਾਂ ਬਾਰੇ ਅਤੇ ਉਹਨਾਂ ਦੀ ਜਿਹੜੀ ਇੱਛਾ ਜੀ ਆ, ਉਹਦੇ ਬਾਰੇ ਤੁਹਾਡੇ ਤੱਕ ਦੋ ਸ਼ਬਦ ਪਹੁੰਚਾਵਾਂਗੇ। ਤਦ ਤੱਕ ਸਾਡੇ ਚੈਨਲ ਨਾਲ ਬਣੇ ਰਹੋ ਜੀ। ਬੀਬੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਮਜੀਤ ਕੌਰ, ਪਿੰਡ ਨਿਹਾਲੂਵਾਲ, ਬਲਾਕ ਮਹਿਲ ਕਲਾਂ ਤੋਂ ਸਰਪੰਚੀ ਦੀ ਚੋਣ ਲੜਨ ਜਾ ਰਹੀ ਹਾਂ। ਮੈਂ ਚਾਹੁੰਦੀ ਹਾਂ ਕਿ ਮੇਰੇ ਪਿੰਡ ਦਾ ਸਕੂਲ ਹਾਈ ਸਕੂਲ ਅਤੇ ਨਰੇਗਾ ਦਾ ਕੰਮ ਵੀ ਵੱਧ ਤੋਂ ਵੱਧ ਮਿਲੇ ਬੀਬੀਆਂ ਨੂੰ।
ਕਰਾਂਗੇ।
ਤੇ ਹੋਰ ਵੀ ਜੋ ਗਰੀਬਾਂ ਦੀ ਕੋਈ ਡਿਮਾਂਡ ਹੋਊ, ਉਹ ਵੀ ਪੂਰੀ ਕੀਤੀ ਜਾਊਗੀ ਤੇ ਪਿੰਡ ਦਾ ਵਿਕਾਸ, ਨਾਲੀਆਂ, ਸੜਕਾਂ ਇਹ ਵੀ ਪੱਕੀਆਂ ਕੀਤੀਆਂ ਜਾਣਗੀਆਂ।
ਬੀਬੀ, ਇਸ ਵਕਤ ਤੁਸੀਂ ਸਰਪੰਚ ਦੀ ਚੋਣ ਦੇ ਵਿੱਚ ਮੈਦਾਨ ਦੇ ਵਿੱਚ ਉਤਰੇ ਹੋ।
ਹਾਂਜੀ।
ਤੁਹਾਡਾ ਮਨ ਕਿਵੇਂ ਕਰਦਾ ਵੀ ਅਸੀਂ ਲੋਕਾਂ ਦੀਆਂ ਜਿਹੜੀਆਂ ਸੇਵਾਵਾਂ ਗੀਆਂ, ਜਿਹੜੀਆਂ ਮਤਲਬ ਕਿ ਪਿੰਡ ਦੇ ਵਿਕਾਸ ਆ ਜਾਂ ਲੋਕਾਂ ਦਾ ਜਿਹੜਾ ਤੁਹਾਨੂੰ ਪਿਆਰ ਆ, ਪਿਆਰ ਦੀ ਗੱਲ ਕਰੀਏ, ਤੁਹਾਨੂੰ ਇਸ ਵਕਤ ਪਿਆਰ ਕਿੱਦਾਂ ਮਿਲ ਰਿਹਾ?
ਹਾਂਜੀ। ਬਹੁਤ ਵਧੀਆ ਸਾਥ ਮਿਲ ਰਿਹਾ ਪਿੰਡ ਵੱਲੋਂ ਤੇ ਮੈਨੂੰ ਉਮੀਦ ਆ ਕਿ ਮੈਨੂੰ ਜ਼ਰੂਰ ਹੀ ਜਿੱਤਣ ਦਾ ਮੌਕਾ ਦਿੱਤਾ ਜਾਵੇਗਾ ਤੇ ਮੈਂ ਸਭ ਦੀ ਸੇਵਾ ਦਾ ਵੱਧ ਤੋਂ ਵੱਧ ਸੇਵਾਦਾਰਾਂ ਨੂੰ ਵੀ ਲਾਭ ਦਊਂਗੀ ਤੇ ਜੇ ਮੈਨੂੰ ਸੇਵਾ ਦਾ ਮੌਕਾ ਮਿਲੇ ਤਾਂ।
ਬੀਬੀ ਕਰਮਜੀਤ ਜੀ ਦਾ ਕਹਿਣਾ ਗਾ ਕਿ ਮੈਨੂੰ ਵੱਧ ਤੋਂ ਵੱਧ ਸੇਵਾ ਦਾ ਮੌਕਾ ਦਿੱਤਾ ਜਾਵੇ। ਪਿੰਡ ਵਾਸੀ ਆ, ਪਿੰਡ ਦੇ ਮੋਹਤਬਾਰ ਆ ਜਿਹੜੇ, ਉਹ ਆਉਣ, ਉਹ ਸਾਡਾ ਸਾਥ ਦੇਣ, ਤਾਂ ਕਿ ਜਿਹੜੇ ਪਿੰਡ ਦੇ ਕੰਮ ਰੁਕੇ ਹੋਏ ਆ, ਉਹਨਾਂ ਦਾ ਮੈਂ ਜਿਹੜਾ ਵਿਕਾਸ ਆ ਉਹ ਕਰਾ ਸਕਾਂ। ਸੋ ਇਹ ਸੀ ਬੀਬੀ ਕਰਮਜੀਤ ਕੌਰ। ਅਗਲੀ ਵੀਡੀਓ ਜਲਦ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਤਦ ਤੱਕ ਦਿਓ ਇਜਾਜ਼ਤ, ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।